ਕੇ ਜਲਤੇ ਉਠੇ ਅਨਕ ਤਰੰਗਾ ਸਮੁੰਦਰ ਵਿੱਚੋਂ ਲਹਿਰਾਂ ਉਠੀਆਂ ਸਵੇਰੇ ਖਹਿਣ ਰਾਤ ਨੂੰ ਉਠੀਆਂ ਸਵੇਰੇ ਸ਼ਾਂਤ ਹੋ ਗਈਆਂ ਸਵੇਰੇ ਉਠੀਆਂ ਰਾਤ ਨੂੰ ਸ਼ਾਂਤ ਹੋ ਗਈਆਂ ਮੈਨੂੰ ਦੱਸੋ ਜਿਹੜੀਆਂ ਤਰੰਗਾ ਉਠੀਆਂ ਉਹ ਨਾਸ਼ ਹੋ ਗਈਆਂ ਨਾਸ਼ ਹੋਣਾ ਤੇ ਲਹਿ ਹੋਣਾ ਦੋਨਾਂ 'ਚ ਬੜਾ ਫਰਕ ਹੈ ਸਮੁੰਦਰ ਵਿੱਚੋਂ ਤਰੰਗ ਉੱਠੀ ਦੁਬਾਰਾ ਫਿਰ ਸਮੁੰਦਰ ਇਸ ਸਮਾ ਗਈ ਸ਼ਬਦ ਨੇ ਉਤਪਤੀ ਕੀਤੀ ਸ਼ਬਦ ਨੇ ਫਿਰ ਖਿੱਚ ਕੇ ਲੈ ਆਂਦਾ ਆਪਣੇ ਨਾਲ ਜਮਾ ਕਰ ਕਰਤੋਂ ਕਬ ਹੂੰ ਤੁਮ ਮੈਂ ਮਿਲਤ ਮੈਂ ਸ਼ਬਦ ਵਰਤਿਆ ਤੁਮ ਮੈਂ ਮਿਲਤ ਦੇ ਤਰ ਸਭ ਕੋ ਫਿਰ ਬੇਨਤੀ ਹੈ ਜਲ ਤੇ ਉਠੇ ਅਨਕ ਤਰੰਗਾ ਅਨੇਕਾਂ ਲਹਿਰਾਂ ਉਠਣ ਫਿਰ ਪਾਣੀ ਚ ਸਮਾਨ ਗਿਆ ਦੂਸਰਾ ਬਚਨ ਕਨਕ ਭੂਖਨ ਕੀਨੇ ਬਉ ਰੰਗਾ ਐਸੀ ਅਰਥ ਕਰ ਚੁਕੇ ਆ ਕਨਕ ਦਰ ਤੇ ਸੀਨ ਸੋਨਾ ਭੂਖਨ ਦਰ ਤੇ ਗਹਿਣਾ ਵਖ ਵਖ ਰੰਗਾ ਦੇ ਗਹਿਣੇ ਬਣਾ ਦਿੱਤੇ ਬੀਜ ਬੀਜ ਦੇਖੋ ਪਉ ਪ੍ਰਕਾਰਾਂ ਕਈ ਤਰ੍ਹਾਂ ਦੇ ਬੀਜ ਧਰਤੀ ਤੇ ਬੀਜੇ ਫਲ ਪਾ ਕੇ ਤੇ ਏਕੰਕਾਰਾਂ ਜਦੋਂ ਤਰੰਗ ਨਹੀਂ ਸੀ ਉੱਠੀ ਸਮੁੰਦਰ ਪਹਿਲਾਂ ਵੀ ਸੀ ਤਰੰਗ ਉੱਠੀ ਫਿਰ ਸਮੁੰਦਰ ਦਾ ਸਮੁੰਦਰ ਹੀ ਰਹਿ ਗਿਆ ਲੈਓ ਗੀਆਂ ਜਦੋਂ ਗਹਿਣੇ ਨਹੀਂ ਬਣੇ ਸੋਨਾ ਪਹਿਲਾਂ ਵੀ ਸੀ ਗਹਿਣੇ ਟੁੱਟ ਕੇ ਢਲ ਗਏ ਫਿਰ ਸੋਨੇ ਦਾ ਸੋਨਾ ਰਹਿ ਗਿਆ ਜਦੋਂ ਰੁੱਖ ਨਹੀਂ ਸੀ ਆਂਬ ਨਹੀਂ ਸੀ ਬਣਿਆ ਚੇਤੇ ਰੱਖੋ ਗਿੱਟਕ ਵਿੱਚ ਆਂਬ ਉਹ ਦੋ ਸਮਾਇਆ ਹੋਇਆ ਸੀ ਜਦੋਂ ਇੰਨੇ ਸਾਲ ਚ ਅੰਬ ਵੱਡਾ ਹੋਇਆ ਪੱਕ ਕੇ ਚੂਸ ਕੇ ਜਦੋਂ ਗਿੱਟਕ ਨਿਕਲੀ ਉਹੀ ਨਿਕਲੀ ਜਿਹੜੀ ਅੰਬ ਕੀਤੇ ਧਰਤੀ ਚ ਬੀਜਿਆ ਸੀ ਮੈਂ ਬੇਨਤੀ ਕਰਾਂਗਾ ਸ਼ਬਦ ਇੰਨਾ ਗਹਿਰਾ ਹੈ ਉਤਪਤੀ ਸ਼ਬਦ ਵਿੱਚੋਂ ਇੱਕ ਤਾਂ ਸ਼ਬਦ ਦੇ ਅਰਥ ਬਾਣੀ ਚ ਨੇ ਹੁਕਮ ਬ੍ਰਹਮਵਾਚਕ ਸ਼ਬਦ ਉਤਪਤ ਪਰਲੋ ਸ਼ਬਦੇ ਹੋਵੇ ਸ਼ਬਦੇ ਹੀ ਫਿਰ ਓਪਤ ਹੋਵੇ ਪਹਿਲਾਂ ਉਤਪਤ ਤੇ ਫਿਰ ਓਪਤ ਮੈਨੂੰ ਤਿੰਨ ਸ਼ਬਦ ਦਿੱਤੇ ਜੀ ਸਿਰਜਣਾ ਬਸਿਰਜਣਾ ਪੁਨਰ ਸਿਰਜਣਾ ਬੜੇ ਸੋਹਣੇ ਸ਼ਬਦ ਨੇ ਲੱਭੇ ਸਿਰਜਣਾ ਵੀ ਹੁੰਦੀ ਹੈ ਫਿਰ ਵੀ ਵਿਸਰਜਨ ਵੀ ਹੋ ਜਾਂਦਾ ਹੈ ਤੇ ਵਿਸਰਜਨ ਹੋ ਕੇ ਪੁਨਰ ਸਿਰਜਣਾ ਫਿਰ ਦੁਬਾਰਾ ਪੈਦਾ ਕਰ ਦਿੰਦਾ ਹੈ ਇੱਕ ਤਾਂ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਦਾ ਅਰਥ ਹੈ ਜੀ ਬ੍ਰਹਮ ਵਹਿਗੁਰੂ ਦੂਜਾ ਗੁਰੂ ਗ੍ਰੰਥ ਸਾਹਿਬੀ ਸ਼ਬਦ ਦਾ ਅਰਥ ਹੈ ਹੁਕਮ ਸਭ ਇੱਕੋ ਸ਼ਬਦ ਵਰਤਦਾ ਜੋ ਕਰੇ ਸੋ ਹੋਈ ਵਡਿਆਈ ਗੁਰਮਖ ਦੇਵ ਪ੍ਰਭ ਹਰ ਪਾਵੇ ਸੋਈ ਗੁਰਮੁਖ ਨਾਨਕ ਅਰਾਧਿਆ ਸਭ ਆਖੋ ਧੰ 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 ਗੁਰਸੋਇ ਇਹ ਤੇ ਸ਼ਬਦ ਦਾ ਅਰਥ ਹੁਕਮ ਵੈਗੁਰੂ ਸ਼ਬਦ ਦਾ ਅਰਥ ਪਰਮਾਤਮਾ ਸ਼ਬਦ ਦਾ ਅਰਥ ਪਰਮ ਸੱਤਾ ਜਿਹਨੂੰ ਕਹਿੰਦੇ ਸ਼ਬਦ ਦਾ ਅਰਥ ਆ ਅਖਰੀ ਬਾਣੀ ਧੁਰ ਕੀ ਬਾਣੀ ਜਿਹਨੂੰ ਕਹਿ ਰਹੇ ਆਪ ਜੀ ਇੱਕ ਬਚਨ ਪੜ੍ਹਦੇ ਹੋ ਕਿ ਸਿੱਖੋ ਸ਼ਬਦ ਪਿਆਰਿਓ ਜਨਮ ਮਰਨ ਕੀ ਟੇਕ ਮੁਖ ਊਜਲ ਸਦਾ ਸੁਖੀ ਨਾਨਕ ਸਿਮਰਤ ਇਕ ਗੁਰਮਖੋ ਇੱਥੇ ਸਿੱਖੋ ਸ਼ਬਦ ਪਿਆਰਿਓ ਦਾ ਅਰਥੇ ਗੁਰੂ ਦੇ ਅੱਖਰਾਂ ਵਾਲੇ ਸ਼ਬਦ ਨੂੰ ਸਿੱਖੋ ਬਾਣੀ ਨੂੰ ਸਮਝੋ ਇੱਥੇ ਸ਼ਬਦ ਦਾ ਅਰਥੇ ਬਾਣੀ ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਚ ਸ਼ਬਦ ਦਾ ਅਰਥ ਸਤਗੁਰੂ ਵੀ ਹਜ਼ੂਰ ਨੇ ਸ਼ਬਦ ਵਰਤਿਆ ਹੈ ਜੀ ਬਚਨ ਵਿੱਚ ਸ਼ਬਦ ਦਾ ਅਰਥੇ ਸਤਗੁਰ ਬਚਨ ਬਚਨ ਹੈ ਸਤਗੁਰ ਪਾਦਰ ਮੁਕਤ ਜਨਾਵੋ ਗੋ ਜੁਨਾਵੇ ਗੋ ਮੇਰੀ ਬੇਨਤੀ ਹੈ ਤੇ ਸ਼ਬਦ ਨੂੰ ਬਚਨ ਵੀ ਕਿਹਾ ਗਿਆ ਇਸੇ ਨੂੰ ਗੁਰੂ ਰਾਮਦਾਸ ਨੇ ਕਿਹਾ ਬਾਣੀ ਗੁਰੂ ਗੁਰੂ ਕੈ ਬਾਣੀ ਵਿੱਚ ਬਾਣੀ ਅੰਮ੍ਰਿਤਸਾਰੇ ਸ਼ਬਦ ਦਾ ਅਰਥ ਗੁਰਬਾਣੀ ਵੀ ਕੀਤਾ ਇਸ ਤੋਂ ਅੱਗੇ ਚੱਲੋ ਚੌਥਾ ਸ਼ਬਦ ਦਾ ਅਰਥ ਧਰਮ ਉਥੇ ਬ੍ਰਾਹਮਣ ਨਹੀਂ ਹੁਕਮ ਨਹੀਂ ਉਥੇ ਧਰਮ ਸਮਾਜਿਕ ਵੰਡ ਇਉਂ ਕਹਿ ਲੋ ਮਨੁਸਿਮਰਤੀ ਵਾਲੀ ਵਰਤਲਾ ਤੇ ਕੋਈ ਔਖੀ ਗੱਲ ਨਹੀਂ ਤੁਸੀਂ ਆਸਾਂ ਕੀ ਵਾਰਜ ਪੜਦੇ ਹੋ ਜੋਗ ਸ਼ਬਦੰਗ ਗਿਆਨ ਸ਼ਬਦੰਗ ਵੇਦ ਸ਼ਬਦੰਗ ਬ੍ਰਾਹਮਣ ਖਤਰੀ ਸ਼ਬਦੰਗ ਸੂਰ ਸ਼ਬਦੰਗ ਸੂਦਰ ਸ਼ਬਦੰਗ ਪ੍ਰਾਕ੍ਰਿਤ ਹੈ ਲਫਜ਼ ਤਾਂ ਸਬਦ ਹੀ ਹੈ ਨਾ ਪਰ ਇੱਥੇ ਸ਼ਬਦ ਦਾ ਅਰਥ ਬਾਣੀ ਨਹੀਂ ਸ਼ਬਦ ਦਾ ਅਰਥ ਹੁਕਮ ਨਹੀਂ ਸ਼ਬਦ ਦਾ ਅਰਥ ਬ੍ਰਹਮ ਨਹੀਂ ਇੱਥੇ ਸ਼ਬਦ ਦਾ ਅਰਥ ਹੈ ਧਰਮ ਜੋਗ ਸ਼ਬਦੰਗ ਗਿਆਨ ਸ਼ਬਦੰਗ ਜੋਗੀ ਨੇ ਆਪਣਾ ਧਰਮ ਬਣਾਇਆ ਗਿਆਨ ਇਕੱਠਾ ਕਰਨਾ ਵੇਦ ਸ਼ਬਦ ਬ੍ਰਾਹਮਣ ਹੈ ਬ੍ਰਾਹਮਣ ਦਾ ਧਰਮ ਹੈ ਵੇਦਾਂ ਦਾ ਪਠਨ ਪਾਠਨ ਕਰਨਾ ਵੇਦ ਸ਼ਬਦ ਬ੍ਰਾਹਮਣ ਹੈ ਖੱਤਰੀ ਸ਼ਬਦ ਸੂਰ ਸ਼ਬਦ ਖੱਤਰੀ ਦਾ ਧਰਮ ਹੈ ਸੂਰਮਿਆਂ ਦੀ ਤਰ੍ਹਾਂ ਜੂਝਣਾ ਤੇ ਮਹਾਰਾਜ ਕਹਿੰਦੇ ਆ ਸ਼ੂਦਰ ਦਾ ਧਰਮ ਹੈ ਸਭ ਦੀ ਸੇਵਾ ਕਰਨੀ ਖੱਤਰੀ ਸ਼ਬਦ ਸੂਰ ਸ਼ਬਦ ਸੂਦਰ ਸ਼ਬਦ ਪ੍ਰਾਕ੍ਰਿਤ ਹੈ ਦੂਜਿਆਂ ਦੀ ਕਿਰਤ ਕਰਨੀ ਸ਼ੂਦਰ ਦਾ ਧਰਮ ਹੈ ਹੁਣ ਅੱਗੇ ਦੇਖਿਓ ਬਾਬਾ ਜੀ ਸ਼ਬਦ ਦੇ ਅਰਥ ਕਿਵੇਂ ਚੇਂਜ ਕਰਦੇ ਸਰਬ ਸ਼ਬਦੰ ਸਾਰਿਆਂ ਦਾ ਧਰਮ ਇੱਕੋ ਹੈ ਜੋਗੀ ਦਾ ਬ੍ਰਾਹਮਣ ਦਾ ਖੱਤਰੀ ਦਾ ਵੈਸ਼ ਦਾ ਸ਼ੂਦਰ ਦਾ ਧਰਮ ਦੋ ਨਹੀਂ ਸਰਬ ਸ਼ਬਦੰ ਇੱਕ ਸ਼ਬਦੰ ਹੁਣ ਇੱਥੇ ਇੱਕ ਸ਼ਬਦੰ ਦਾ ਅਰਥ ਧਰਮ ਨਹੀਂ ਇੱਥੇ ਇੱਕ ਸ਼ਬਦੰ ਦਾ ਅਰਥ ਇੱਕ ਓੰਕਾਰ ਇੱਕ ਸ਼ਬਦੰ ਦਾ ਅਰਥ ਬ੍ਰਹਮ ਇੱਕ ਸ਼ਬਦੰ ਦਾ ਅਰਥ ਪ੍ਰਮਾਤਮਾ ਸਰਬ ਸ਼ਬਦੰ ਇੱਕ ਸ਼ਬਦੰ ਜੇ ਕੋ ਜਾਣੈ ਭਿਓ ਨਾਨਕ ਤਾਂ ਕਾ ਦਾਸ ਹੈ ਸੋਈ ਨਰੰਜਨ ਤੇ ਉਹ ਜੀ ਨੂੰ ਇਹ ਦੀ ਸ਼ਮਦ ਪੈ ਜੀ ਬਾਬਾ ਜੀ ਕਹਿੰਦੇ ਮੈਂ ਉਹ ਦਾ ਸੇਵਕ ਹਾਂ ਹੁਣ ਇੱਥੇ ਚੌਥਾ ਸ਼ਬਦ ਦਾ ਅਰਥ ਦਾਸ ਨੇ ਕੀਤਾ ਧਰਮ ਇਸ ਤੋਂ ਅੱਗੇ ਚੱਲੋ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਦਾ ਅਰਥ ਜ਼ਬਾਨ ਦੇ ਬੋਲ ਵੀ ਆਇਆ ਸ਼ਬਦ ਦਾ ਅਰਥ ਬੋਲ ਵੀ ਆਇਆ ਤੁਸੀਂ ਆਨੰਦ ਸਾਹਿਬ ਚ ਇੱਕ ਬਚਨ ਪੜ੍ਹਦੇ ਹੋ ਜੀ ਆਹ ਜਿਹੜੀ ਪੌੜੀ ਹੈ ਆ ਆਨੰਦ ਆਨੰਦ ਸਭ ਕੋ ਕਹੇ ਆਨੰਦ ਗੁਰੂ ਤੇ ਜਾਣਿਆ ਇਦੇ ਅਖੀਰ ਦੀਆਂ ਤੁਕਾਂ ਨੇ ਕਰ ਕਿਰਪਾ ਕਿਲ ਵਿਕਟੈ ਗਿਆਨ ਅੰਜਨ ਸਾਰਿਆ ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਇਥੇ ਤਿਨ ਕਾ ਸ਼ਬਦ ਬਹੁਵਚਨ ਹੈ ਇਥੇ ਜ਼ਬਾਨ ਦਾ ਬੋਲ ਜ਼ਬਾਨ ਤੋਂ ਬੋਲੇ ਕੋਈ ਸ਼ਬਦ ਤਿਨ ਕਾ ਸ਼ਬਦ ਸੱਚਾ ਸਵਾਰਿਆ ਉਹਨਾਂ ਦਾ ਸ਼ਬਦ ਸਵਾਰ ਦਿੱਤਾ ਪਰ ਸ਼ਬਦ ਤਾਂ ਸੌ ਰਿਆ ਜਦੋਂ ਗੁਰੂ ਸ਼ਬਦ ਨਾਲ ਜੁੜੇ ਇਥੇ ਸ਼ਬਦ ਦਾ ਅਰਥ ਤੇ ਬੋਲ ਉਸ ਤੋਂ ਅੱਗੇ ਗੁਰੂ ਗ੍ਰੰਥ ਸਾਹਿਬ ਸ਼ਬਦ ਦਾ ਅਰਥ ਨਾਦ ਵੀ ਆਇਆ ਸੋਇਲਾ ਸਾਹਿਬ ਦੇ ਵਿੱਚ ਵੀ ਸ਼ਬਦ ਆਇਆ ਗगन ਮੈ ਥਾਲ ਰਵ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ ਧੂਪ ਮਲ ਆਨ ਲੋ ਪਵਨ ਚਵਰੂ ਕਰੇ ਸਗਲ ਬਨ ਰਾਇ ਫੂਲ ਅੰਤ ਜੋਤੀ ਕੈਸੀ ਆਰਤੀ ਹੋਏ ਪਵਖੰਡਨਾ ਤੇਰੀ ਆਰਤੀ ਅੱਗੇ ਸ਼ਬਦ ਦੇ ਅਰਥ ਕੀ ਨੇ ਅਨਹਤਾ ਸ਼ਬਦ ਵਜੰਤ ਪਹਿਰੀ ਅਨਹਤਾ ਸ਼ਬਦ ਅਨਹਦ ਸ਼ਬਦ ਉਦਾਰ ਤੇ ਅਨਹਦ ਨਾਦ ਧੁਨੀ ਸ਼ਬਦ ਦਾ ਅਰਥ ਅਨਹਦ ਨਾਦ ਵੀ ਆਇਆ ਬਾਣੀ ਚ ਗੁਰੂ ਗ੍ਰੰਥ ਸਾਹਿਬ ਚ ਸ਼ਬਦ ਦਾ ਅਰਥ ਸ਼ਖਸੀਅਤ ਵੀ ਆਇਆ ਪਰਸਨਲਿਟੀ ਵੀ ਆਇਆ ਗੁਰੂ ਗ੍ਰੰਥ ਸਾਹਿਬ ਚ ਇਹ ਸੀ ਸਾਰੇ ਰੋਜ਼ ਪੜ੍ਹਨੇ ਆ ਜੀ ਜੱਤ ਪਹਾਰਾ ਧੀਰੇ ਸੁਨਿਆਰ ਅਹਿਰਨ ਮਤ ਵੇਦ ਹਥਿਆਰ ਭਉ ਖੱਲਾ ਅਗਨ ਤਪਤਾਉ ਭਾਂਡਾ ਭਾਉ ਅੰਮ੍ਰਿਤ ਢਾਲ ਘੜਿਆ ਸ਼ਬਦ ਸੱਚੀ ਟਕਸਾਲ ਪਰਸਨੈਲਿਟੀ ਸ਼ਖਸੀਅਤ ਜੀਵਨ ਕਹਿੰਦੇ ਨੇ ਆ ਗੁਣ ਕੋਣ ਤੇ ਉਸ ਦੀ ਸ਼ਖਸੀਅਤ ਉਹਦਾ ਜੀਵਨ ਘੜਿਆ ਜਾਂਦਾ ਹੈ ਇਹ ਤੇ ਸ਼ਬਦ ਦਾ ਅਰਥ ਜੀਵਨ ਹੈ ਸ਼ਬਦ ਜਿਹੜਾ ਹੈ ਉਸ ਤੋਂ ਅੱਗੇ ਬੇਨਤੀ ਹੈ ਪੂਰੇ ਗੁਰੂ ਗ੍ਰੰਥ ਸਾਹਿਬ 'ਚ ਇਹ ਮੈਨੂੰ ਪਤਾ ਹੈ ਮੈਂ ਦੋ ਵਾਰੀ ਇੱਥੇ ਗੱਲ ਕਰ ਚੁੱਕਾ ਪਰ ਅੱਜ ਫਿਰ ਦੁਬਾਰਾ ਸਬਜੈਕਟ ਚੱਲਦਾ ਪਿਆ ਪੂਰੇ ਗੁਰੂ ਗ੍ਰੰਥ ਸਾਹਿਬ 'ਚ ਸ਼ਬਦ ਜਿਹੜਾ ਹੈ ਉਹ ਸਿਰਫ ਜਨਵਰੀ ਹੈਡਿੰਗ ਦੇ ਰੂਪ ਚ ਆਇਆ ਬਾਕੀ ਨਹੀਂ ਆਇਆ ਰਾਗ ਦਾ ਹੈਡਿੰਗ ਹੈ ਜਿਵੇਂ ਜਪ ਹੈਡਿੰਗ ਹੈ ਆਦ ਸਤ ਜੁਗਾ ਸਚ ਬਾਣੀ ਸ਼ੁਰੂ ਹੁੰਦੀ ਹੈ ਜਪ ਸਰਰੇਖ ਹੈ ਸ੍ਰੀ ਰਾਗ ਪਹਿਲਾ ਰਾਗ ਹੈ ਜੀ ਪਰ ਉੱਤੇ ਤਾਂ ਲਿਖਿਆ ਬਾਬੇ ਨਾਨਕ ਦਾ ਸ਼ਬਦ ਉੱਤੇ ਰਾਗ ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ ਇਕ ਓੰਕਾਰ ਸਤਗੁਰ ਪ੍ਰਸਾਦ ਮੋਤੀ ਤ ਮੰਦਰ ਉਸ ਰਿ ਉੱਤੇ ਸ਼ਬਦ ਦਾ ਅਰਥ ਉੱਤੇ ਹੈਡਿੰਗ ਨਹੀਂ ਆਇਆ ਗੁਰੂ ਗ੍ਰੰਥ ਸਾਹਿਬ ਵਿੱਚ ਤਿੰਨ ਵਾਰੀ ਸ਼ਬਦ ਹੈਡਿੰਗ ਆਇਆ ਹੈ ਸਰਲੇਖ ਰੂਪ ਚ ਆਇਆ ਤੇ ਤਿੰਨੇ ਵਾਰੀ ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਸਿਰ ਮਾਰੂ ਰਾਗ ਵਿੱਚ ਆਇਆ ਜੇ ਇਸ ਸਰੂਪ ਚ ਦਰਸ਼ਨ ਕਰੋ 99989 989 ਪਹਿਲੀ ਵਾਰੀ ਉੱਥੇ ਆਇਆ 990 ਅੰਕ ਦੂਜੀ ਵਾਰੀ ਉੱਥੇ ਆਇਆ ਤੇ ਤੀਸਰੀ ਵਾਰੀ ਗੁਰੂ ਗਰੰਥ ਸਾਹਿਬ ਵਿੱਚ 1100 ਤੇ ਪੰਜ ਅੰਗ ਉੱਤੇ ਆਇਆ ਹੈ ਮਾਰੂ ਰਾਗ ਜੀ ਆਇਆ ਹੈ ਪਰ ਮੈਂ ਹੈਰਾਨ ਹੋਇਆ ਕਿ ਗੁਰਦੇਵ ਨੇ ਸ਼ਬਦ ਨਾਲ ਇੱਕ ਸਦਣਾ ਲਵੇ ਜੋੜਿਆ ਮਾਰੂ ਰਾਗ ਸ਼ੁਰੂ ਹੁੰਦਾ ਹੈ ਸ਼ਲੋਕ ਸਾਜਨ ਤੇਰੇ ਚਰਨ ਕੀ ਹੋਏ ਰਹਾ ਸਤੂਰ ਨਾਨਕ ਸ਼ਰਨ ਤੁਹਾਰੀਆ ਪੇਖੂ ਸਦਾ ਹਜ਼ੂਰੇ ਸ਼ਲੋਕ ਉਸ ਤੋਂ ਬਾਅਦ ਹੁੰਦਾ ਸ਼ਬਦ ਤੇ ਇਹ ਦੋ ਡੰਡੀਆਂ ਵਿੱਚ ਬੰਦ ਹੈ ਜੀ ਸਰਲੇਖ ਸਸਾ ਬਬਾ ਤੇ ਦਦਾ ਸ਼ਬਦ ਇਸ ਸ਼ਬਦ ਹੈਡਿੰਗ ਤੋਂ ਬਾਅਦ ਜਿਹੜੀ ਬਾਣੀ ਸ਼ੁਰੂ ਹੁੰਦੀ ਹੈ ਉਹ ਬਾਣੀ ਕਹੇ ਪਿਛੋਂ ਰਾਤੀ ਸਦੜਾ ਨਾਮ ਖਸਮ ਕਾ ਲੇ ਖੇਮੇ ਸ਼ਤਰ ਸਰਾਇਚੇ ਦਿਸਨ ਰਾਤ ਪੀੜੇ ਜਿੰਨੀ ਤੇਰਾ ਨਾਮ ਧਿਆਇਆ ਤਿੰਨ ਕੋ ਸਦ ਮਿਲੇ ਇਹਦੇ ਅਰਥ ਥੋੜੇ ਜਿਹਾ ਦਾਸ ਕਰ ਦਿੰਦਾ ਚਲੋ ਸ਼ਬਦ ਨੂੰ ਆਪਾਂ ਗੁਰੂ ਰੂਪ ਸਵੀਕਾਰਿਆ ਕਹਿ ਖੈ ਇੱਚ ਤੇ ਦੋ ਗੱਲਾਂ ਹੀ ਨੇ ਗੁਰੂ ਸਾਹਿਬ ਕਹਿੰਦੇ ਆ ਇਹ ਸ਼ਬਦ ਦੀ ਕਲਾ ਵਰਤਦੀ ਏ ਪਿਛਲ ਰਾਤ ਨਾਮ ਜਪਣ ਵਾਲਿਆਂ ਨੂੰ ਪਰਮਾਤਮਾ ਦੇ ਘਰੋਂ ਸਾਦੇ ਪੈਂਦੇ ਨੇ ਆਵਾਸਾਂ ਪੈਂਦੀਆਂ ਨੇ ਉਹਨਾਂ ਦੀ ਆਤਮਾ ਨੂੰ ਟੁਣਕਾਂਦਾ ਹੈ ਸ਼ਬਦ ਗੁਰੂ ਉਹਨਾਂ ਨੂੰ ਆਵਾਜ਼ ਦਿੰਦਾ ਹੈ ਫਿਰ ਉਹ ਕੀ ਕਰਦੇ ਆ ਜਦੋਂ ਸ਼ਬਦ ਸੱਦਾ ਦਿੰਦਾ ਹੈ ਉੱਠ ਬੈਠ ਲਿਆ ਸਾਈਂ ਦੇ ਨਾਮ ਚ ਜੁੜਦੇ ਨੇ ਤੇ ਗੁਰਦੇਵ ਕਹਿੰਦੇ ਨੇ ਜਿਨ੍ਹਾਂ ਦੇ ਘਰਾਂ ਵਿੱਚ ਸ਼ਬਦ ਦੇ ਸੱਦੇ ਚਲੇ ਜਾਣ ਪ੍ਰਮਾਤਮਾ ਉਹਨਾਂ ਨੂੰ ਖੇਮੇ ਛਤਰ ਸਰੇਚੇ ਜਿਹੜੀਆਂ ਚੀਜ਼ਾਂ ਨੂੰ ਲੋਕ ਧਰਮ ਅਸਥਾਨਾਂ ਤੇ ਮੱਥੇ ਰਗੜ ਰਗੜ ਕੇ ਮੱਥੇ ਕਸਾ ਲੈਂਦੇ ਨੇ ਸਾਨੂੰ ਆ ਕੁਝ ਮਿਲ ਜਾਏ ਜਿਹਦੇ ਘਰ ਵਿੱਚ ਸ਼ਬਦ ਦਾ ਸੱਦਾ ਆ ਜਾਏ ਪ੍ਰਮਾਤਮਾ ਸ਼ਬਦ ਕਮਾਣ ਵਾਲਿਆਂ ਨੂੰ ਆਵਾਜ਼ਾਂ ਮਾਰ ਕੇ ਝੋਲੀਆਂ ਚ ਦਾਤਾਂ ਪਾਉਂਦਾ ਆ ਸ਼ਬਦ ਇੱਕ ਰੱਬ ਦਾ ਸਦਾ ਹੈ। ਹਜ਼ੂਰ ਦਾ ਬਚਨ ਹੈ ਪਿਛੋਂ ਰਾਤੀ ਸਦੜਾਂ ਪਿਛਲ ਰਾਤ ਸੱਦੇ ਪੈਂਦੇ ਨੇ। ਦਾਸ ਨੇ ਇਹ ਵੀ ਇੱਕ ਵਾਰ ਅਰਜ਼ ਕੀਤੀ ਸੀ। ਪਿਛਲ ਰਾਤ ਦਾ ਅਰਥ ਪਾਵੇਂ ਕਈਆਂ ਨੇ ਬੁਢੇਪਾ ਵੀ ਕੀਤਾ। ਪਰ ਇੱਥੇ ਬੁਢੇਪਾ ਨਹੀਂ ਅਰਥ ਹੋਵੇਗਾ। ਤੇ ਜਿਵੇਂ ਇੱਕ ਸ਼ਲੋਕ ਕਿ ਪਹਿਲਾ ਪਹਿਰੇ ਫੁਲੜਾ ਫਲ ਪੀ ਪਛਾ ਰਾਤ ਜੋ ਜਗਨ ਲਹਨ ਸੇ ਸਾਈ ਕੰਨੋ ਦਾਤ ਇਹਦੇ ਅਰਥ ਵੀ ਇੱਕ ਵਾਰ ਆਖੀਤੀ ਸੀ ਗੁਰਮਖ ਟੀਕਾਕਾਰ ਅਰਥ ਹੀ ਕਰਦੇ ਆ ਕਿ ਰਾਤ ਦਾ ਪਹਿਲਾ ਪੈਰ ਪ੍ਰਮਾਤਮਾ ਨੂੰ ਜਪਣਾ ਇਸ ਤਰ੍ਹਾਂ ਹੈ ਜਿਵੇਂ ਖਿੜੇ ਕੋਈ ਫੁੱਲਾਂ ਨੂੰ ਪ੍ਰਾਪਤ ਕਰਨਾ ਹੈ ਤੇ ਪਿਛਲ ਪੈਰ ਜਪਣਾ ਇਸ ਤਰ੍ਹਾਂ ਹੈ ਕਿ ਜਿਵੇਂ ਪੱਕੇ ਕੋਈ ਫਲਾਂ ਦੇ ਰਸ ਨੂੰ ਕੋਈ ਮਾਣਦਾ ਇਸ ਤੱਕ ਨੂੰ ਪਿਛਲ ਤੇ ਪਹਿਲੇ ਪੈਰ ਨੂੰ ਵੱਖ ਕਰਕੇ ਅਰਥ ਕਰੋਗੇ ਤੇ ਅਰਥ ਨਹੀਂ ਬਣਨੇ ਅਰਥ ਨਹੀਂ ਟੁਕਣਗੇ ਦੋਨਾਂ ਨੂੰ ਇਕੱਠੇ ਕਰਕੇ ਅਰਥ ਕਰਾਂਗੇ ਤੇ ਅਰਥ ਟੁਕਣਗੇ ਸੁਣੋ ਇਸ ਗੱਲ ਨੂੰ ਬੇਨਤੀ ਸਾਧ ਸੰਗਤ ਪਿਛਲ ਪੈਰ ਫਲ ਹੈ ਪਹਿਲਾ ਪੈਰ ਫੁੱਲ ਹੈ ਆਪ ਸਭ ਨੂੰ ਪਤਾ ਹੈ ਕਿ ਫਲ ਤੋਂ ਪਹਿਲਾਂ ਫੁੱਲ ਹੀ ਜਨਮ ਲੈਂਦਾ ਹੈ ਫੁੱਲ ਕੀ ਪ੍ਰਕਿਰਿਆ ਦੇ ਰਾਹੀਂ ਫਲ ਦਾ ਰੂਪ ਧਾਰਨ ਕਰਦਾ ਹੈ ਫਲ ਵਿੱਚ ਹੀ ਇੱਕ ਦਿਨ ਦਾਸ ਭਰਦਾ ਹੈ ਇਹਦਾ ਅਰਥ ਸ਼ਬਦ ਦਾ ਨਿਰੰਤਰ ਸੰਚਾਰ ਹੈ ਰਾਤ ਨੂੰ ਕਿ ਜਿਹੜਾ ਬੰਦਾ ਰਾਤ ਨੂੰ ਸੌਣ ਲੱਗਿਆ ਸ਼ਬਦ ਨੂੰ ਪੜ ਕੇ ਸ਼ਬਦ ਨੂੰ ਗਾ ਕੇ ਬਾਣੀ ਨੂੰ ਪੜਦਾ-ਪੜਦਾ ਸੋ ਜਾਏਗਾ ਫੁੱਲ ਤਿਆਰ ਹੋ ਗਿਆ ਹੈ ਰਾਤ ਨੂੰ ਸੁੱਤਿਆ ਹੋਇਆ ਸ਼ਬਦ ਆਪਣਾ ਕੰਮ ਕਰ ਹੀ ਜਾਏਗਾ ਅੰਮ੍ਰਿਤ ਵੇਲੇ ਜਾ ਕੇ ਜਦੋਂ ਸ਼ਬਦ ਗਾਏਗਾ ਫੁੱਲ ਜਿਹੜਾ ਉਹ ਫਲ ਬਣ ਕੇ ਰਸ ਦੇਣ ਲੱਗ ਪਏਗਾ ਇਸ ਗੱਲ ਨੂੰ ਮਨੋਵਿਗਿਆਨ ਮੰਨਦਾ ਹੈ ਜੀ ਇਇ ਇੱਕ ਤਰੀਕਾ ਹੈ ਬੰਦਿਆਂ ਦੇ ਇਲਾਜ ਕਰਨ ਦਾ ਤੇ ਖਾਸ ਕਰਕੇ ਜਿਹੜੇ ਡਪਰ ਡਿਪਰੈਸ਼ਨ ਚ ਕਹਿੰਦੇ ਹਨ ਮੈਂਟਲੀ ਅਫਸਟ ਹੋ ਜਾਏ ਕਮਲੇ ਹੋ ਜਾਂਦੇ ਬੰਦੇ ਉਹਨਾਂ ਲਈ ਇੱਕ ਤਰੀਕਾ ਬੜਾ ਕਮਾਲ ਦਾ ਚ ਪ੍ਰੋਫੈਸਰ ਸੈਭ ਸਿੰਘ ਨੇ ਇਹ ਇਹਦਾ ਇੱਕ ਤਾਂ ਜ਼ਿਕਰ ਵੀ ਕੀਤਾ ਚਲੋ ਉਹਨਾਂ ਤਾਂ ਬੜੀ ਪੁਰਾਣੀ ਗੱਲ ਲਈ ਕਿ ਫਰਾਂਸ ਵਿੱਚ ਇੱਕ ਸ਼ਹਿਰ ਹੈ ਨੈਂਸੀ ਉਹਦਾ ਜ਼ਿਕਰ ਕੀਤਾ ਪਰ ਹੁਣ ਤਾਂ ਮਨੋਵਿਗਿਆਨ ਬਹੁਤ ਤਰੱਕੀ ਕਰ ਗਿਆ ਨਾ ਇਹਨੂੰ ਸਵੀਕਾਰ ਲਿਆ ਗਿਆ ਹੈ ਜੇ ਰੋਗਾਂ ਦੇ ਇਲਾਜ ਦੇ ਲਈ ਬਾਕਾਇਦਾ ਕਾਉਂਸਲਿੰਗ ਹੁੰਦੀ ਹੈ ਤੁਹਾਨੂੰ ਸਭ ਨੂੰ ਪਤਾ ਜਿਹੜੇ ਬੰਦੇ ਡਿਪਰੈਸ਼ਨ ਚਲੇ ਜਾਂਦੇ ਆ ਉਹ ਕੀ ਕਰਦਾ ਸੀ ਮਰੀਜ਼ ਨੇ ਆਉਣਾ ਡਾਕਟਰ ਨੇ ਆਪਣੇ ਕੋਲ ਬਿਠਾ ਕੇ ਬੜੇ ਪਿਆਰ ਨਾਲ ਉਹਨੂੰ ਪੁੱਛਣਾ ਇੱਕ ਤਰੀਕਾ ਅੱਜ ਵੀ ਬਾਹਰ ਚੱਲਦਾ ਹੈ ਇਹ ਵੈਸੇ ਇੱਕ ਕਿਤਾਬ ਹੈ ਜੀ ਮੈਨੀ ਮਾਸਟਰ ਮੈਨੀ ਲਾਈਫਸ ਅਮਰੀਕਾ ਦੇ ਡਾਕਟਰ ਦੀ ਲਿਖੀ ਇਹ ਵੀ ਇਸ ਢੰਗ ਨਾਲ ਕਰਦਾ ਸੀ ਇਲਾਜ ਪਰ ਇਹਨੂੰ ਭੂਤਾਂ ਪ੍ਰੀਤਾਂ ਵਾਲੇ ਪਾਸੇ ਨਾ ਲੈ ਜਾਓ ਤਾਂ ਹੀ ਮੈਂ ਉਹ ਜੀਆਂ ਗੱਲਾਂ ਕਦੀ ਸਟੇਜ ਤੇ ਕਰਦਾ ਨਹੀਂ ਕਿਉਂਕਿ ਕਥਾ ਦੀ ਵੀ ਕਥਾ ਲੋ ਕਰਦੇ ਆ ਉਹਦੇ ਅਰਥ ਖਿੱਚ-ਖਿੱਚ ਕੇ ਫਿਰ ਚਿੱਕੜ-ਚੱਕੜ ਸੱਟਣ ਦਾ ਵੀ ਕੰਮ ਕਰਨਾ ਹੁੰਦਾ ਕਈਆਂ ਨੂੰ ਕਿਉਂਕਿ ਸ਼ੁਭਚਿੰਤਕ ਬੜੇ ਯਾਦਾਵਾਂ ਮੈਂ ਸ਼ੁਭਚਿੰਤਕ ਤਾਂ ਕਿ ਨਾਵਾ ਜਿੰਨੇ ਤੁਹਾਡੇ ਨਿੰਦਕ ਨੇ ਸ਼ੁਕਰ ਕਰੋ ਤੁਹਾਡੇ ਸ਼ੁਭਚਿੰਤਕ ਜੇ ਮਸਕੀਨ ਸਾਹਿਬ ਇਹ ਗੱਲ ਕਹਿੰਦੇ ਹੁੰਦੇ ਸਨ ਕਹਿੰਦੇ ਨੇ ਤੂੰ ਬਾਹਰ ਢੇਰ ਲਾਨਾ ਹੈ ਕੂੜੇ ਦਾ ਤੇ ਜਿਹੜਾ ਚੁੱਕਣ ਹੁੰਦਾ ਤੇਰਾ ਸ਼ੁਭ ਚਿੰਤਾ ਕੀ ਹੈ ਨਾ ਉਹ ਕਬੀਰ ਸਾਹਿਬ ਦਾ ਇਹ ਤੁਕ ਸੁਣਾਉਂਦੇ ਹੁੰਦੇ ਸਨ ਕਿ ਨਿੰਦਾ ਬਾਪ ਨਿੰਦਾ ਮਹਤਾਰੀ ਉਹ ਤੇ ਬੜਾ ਰਸ ਲੈ ਕੇ ਨਾ ਕਰਨੀ ਹੈ ਗੱਲ ਕਿੰਨੇ ਇੱਕ ਪਾਸੇ ਕਹਿੰਦੇ ਨੇ ਗੁਰਬਾਣੀ ਕਹਿੰਦੀ ਸਭੇ ਔਕਤ ਕੀਤੇ ਨਿੰਦਕ ਦਾ दारू ਨਾ ਹੈ ਨਿੰਦਾ ਭਲੀ ਕਿਸੇ ਕੀ ਨਾਹੀ ਮਨ ਮੁਖ ਮੁਗਧ ਕਰਨ ਮੂੰਹ ਕਾਲੇ ਤੇ ਨਿੰਦਕਾਂ ਨਰਕੇ ਕੋਰ ਭਵਨ ਸ਼ਬਦ ਵਰਤੇ ਪਰ ਦੂਜੇ ਪਾਸੇ ਨਿੰਦਕ ਨੂੰ ਕਿਹਾ ਕਿ ਨਿੰਦਾ ਬਾਪ ਨਿੰਦਾ ਮਹਤਾਰੀ ਨਿੰਦਾ ਤਾਂ ਪਿਓ ਹੈ ਨਿੰਦਾ ਤਾਂ ਮਾਂ ਹੈ ਅਸਲ ਚ ਤਾਂ ਕਿਹਾ ਬੱਚਾ ਮਲ ਮੂਤਰ ਨਾਲ ਭਰ ਜਾਏ ਗੰਦਗੀ ਨਾਲ ਭਰ ਜਾਏ ਤੇ ਮਾਂ ਕੀ ਕਰਦੀ ਹੈ ਉਸ ਦੇ ਮਲ ਮੂਤਰ ਨੂੰ ਆਪਣੇ ਖੱਥਾਂ ਨਾਲ ਸਾਫ ਕਰਦੀ ਹੈ ਕਹਿੰਦੇ ਨਿੰਦਕ ਤਾਂ ਮਾਂ ਦੀ ਤਰ੍ਹਾਂ ਹੈ ਮਾਹ ਸਰੀਰ ਦੀ ਬਾਹਰ ਦੀ ਮੈਲ ਨੂੰ ਕੇਵਲ ਖੱਥਾਂ ਨਾਲ ਧੋਂਦੀ ਏ ਨਿੰਦਕ ਤੁਹਾਡੇ ਅੰਦਰ ਦੀ ਵਾਸ਼ਨਾ ਦੀ ਮੈਲ ਨੂੰ ਆਪਣੀ ਜ਼ਬਾਨ ਨਾਲ ਧੋਂਦਾ ਹੈ